ਸਭ ਤੋਂ ਪਹਿਲਾਂ KCGC TV ਨੂੰ ਸੁਣ ਰਹੇ, ਵੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਭ ਪੰਜਾਬੀ, ਸਭ ਦਰਸ਼ਕ ਇਹ ਜਾਣਦੇ ਹੀ ਨੇ ਵੀ ਖਾਲਸਾ ਕਾਲਜ ਦੀ ਵਿੱਦਿਆ ਦੇ ਖੇਤਰ ਵਿੱਚ ਬਹੁਤ ਵੱਡੀ ਲਾਸਾਨੀ ਦੇਣ ਆ, ਪਰ ਇਹਦੇ ਦੂਸਰੇ ਪੱਖ ਦਾ ਬਹੁਤ ਘੱਟ ਜ਼ਿਕਰ ਆਉਂਦਾ ਵੀ ਸਿੱਖ ਇਤਿਹਾਸ ਤੇ ਸਿੱਖ ਧਰਮ ਸੰਬੰਧੀ ਵੀ ਖਾਲਸਾ ਕਾਲਜ ਆਪਣੇ ਸਥਾਪਨਾ ਦਿਵਸ ਤੋਂ ਲੈ ਕੇ ਹੀ ਕਈ ਵਿਸ਼ੇਸ਼ ਉਪਰਾਲੇ ਕਰਦਾ ਰਹਿੰਦਾ ਹੈ, ਜਿਹਦੇ ਨਾਲ ਸਿੱਖ ਇਤਿਹਾਸ ਨੂੰ ਸਾਂਭਣ ਦੇ ਕਈ ਉਪਰਾਲੇ ਤੇ ਕਈ ਸਾਧਨ ਇੱਥੇ ਮੁਹੱਈਆ ਕੀਤੇ ਗਏ ਆ। ਔਰ ਦੂਸਰਾ, ਸਿੱਖ ਧਰਮ ਨਾਲ ਵਿਦਿਆਰਥੀਆਂ ਨੂੰ ਜੋੜਨ ਲਈ ਸਮੇਂ-ਸਮੇਂ ਕਈ ਸਰਗਰਮੀਆਂ ਕੀਤੀਆਂ ਜਾਂਦੀਆਂ, ਜਿਵੇਂ ਡਾਕਟਰ ਗੰਡਾ ਸਿੰਘ ਜੀ ਦੀ ਅਗਵਾਈ ਵਿੱਚ 1931 ਦੇ ਵਿੱਚ ਇੱਥੇ ਸਿੱਖ ਇਤਿਹਾਸ ਖੋਜ ਕੇਂਦਰ ਸਥਾਪਿਤ ਕੀਤਾ ਗਿਆ, ਜਿਹਦੇ ਵਿੱਚ ਸਾਡੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਸਿੱਖ ਧਰਮ ਨਾਲ ਸੰਬੰਧਿਤ ਕਈ ਦੁਰਲੱਭ ਨਿਸ਼ਾਨੀਆਂ, ਖਰੜੇ, ਪੁਸਤਕਾਂ ਮੌਜੂਦ ਨੇ ਔਰ ਉਹ ਇੱਕ ਤਰ੍ਹਾਂ ਦਾ ਮਿਊਜ਼ੀਅਮ ਵਾਂਗ ਐਸਟੈਬਲਿਸ਼ ਕੀਤਾ ਹੋਇਆ। ਉਹਦੀ ਮਤਲਬ ਸਾਂਭ ਸੰਭਾਲ ਵੀ ਅਸੀਂ ਬਹੁਤ ਮਾਹਰਾਂ ਨਾਲ ਵਿਸ਼ੇਸ਼ ਤਰੀਕੇ ਨਾਲ ਮਤਲਬ ਕਰ ਰਹੇ ਹਾਂ। ਦੂਸਰਾ ਸਾਡਾ ਮਤਲਬ ਜਿਹੜਾ ਵਿਸ਼ੇਸ਼ ਪੱਖ ਧਾਰਮਿਕ ਸਰਗਰਮੀਆਂ ਦਾ ਹੈ, ਅਸੀਂ ਖਾਲਸਾ ਕਾਲਜ ਵੱਲੋਂ ਔਰ ਮੈਨੇਜਿੰਗ ਕਮੇਟੀ ਦੇ ਸਾਰੇ ਅਦਾਰਿਆਂ ਵੱਲੋਂ ਸਾਰੇ ਹੀ ਖਾਲਸਾ ਕਾਲਜਾਂ ਦੇ ਜਿਹੜੇ ਆਰੰਭਕ ਸੈਸ਼ਨ ਨੇ, ਉਹ ਆਰੰਭਕ ਅਰਦਾਸ ਨਾਲ ਆਰੰਭ ਹੁੰਦੇ ਨੇ, ਗੁਰੂ ਸਾਹਿਬ ਦੇ ਓਟ ਆਸਰੇ ਨਾਲ ਆਰੰਭ ਹੁੰਦੇ ਨੇ। ਸਾਰੇ ਹੀ ਵਿਦਿਆਰਥੀ ਇਹ ਲੰਗਰ ਦੀ ਸੇਵਾ, ਬਰਤਨਾਂ ਦੀ ਸੇਵਾ ਇਸ ਦਿਨ ਵੱਧ ਚੜ੍ਹ ਕੇ ਕਰਦੇ ਨੇ। ਫਿਰ ਇਸ ਤੋਂ ਅੱਗੇ ਸਾਰੇ ਹੀ ਗੁਰੂ ਸਾਹਿਬਾਨ ਦੇ ਗੁਰਪੁਰਬ ਜਿਹੜੇ ਉਹ ਗੁਰਦੁਆਰਾ ਸਾਹਿਬ ਵਿਖੇ ਮਨਾਏ ਜਾਂਦੇ ਨੇ, ਉਹਦੇ ਵਿੱਚ ਵੀ ਸਾਡੇ ਸਾਰੇ ਕਾਲਜਾਂ ਦੇ ਇਹ ਕੀਰਤਨੀ ਜਥੇ ਨੇ ਜਿਹੜੇ ਵਾਰੀ-ਵਾਰੀ ਉੱਥੇ ਕੀਰਤਨ ਦਾ ਗੁਰੂ ਜਸ ਗਾਇਨ ਕਰਦੇ ਨੇ। ਤੇ ਹੋਸਟਲਾਂ ਦੇ ਵਿਦਿਆਰਥੀ, ਹੋਸਟਲਾਂ ਦੀਆਂ ਵਿਦਿਆਰਥਣਾਂ, ਸਟਾਫ, ਮੈਨੇਜਿੰਗ ਕਮੇਟੀ ਵੀ ਉਹ ਪੰਜ ਤੋਂ ਛੇ ਸਾਡੇ ਇਹ ਸਾਰੇ ਸਮਾਗਮ ਚੱਲਦੇ ਆ ਗੁਰਪੁਰਬਾਂ ਦੇ, ਤੇ ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਫਿਰ ਸਾਡੀ ਮੈਨੇਜਿੰਗ ਕਮੇਟੀ ਦੀ ਬਹੁਤ ਵੱਡੀ ਦੂਰ ਅੰਦੇਸ਼ੀ ਨਾਲ ਸਿੱਖ ਸਟੱਡੀ ਸੈਂਟਰ ਖੋਲ੍ਹਿਆ ਗਿਆ, ਜਿਹਦੇ ਵਿੱਚ ਅਸੀਂ ਖਾਸ ਤਰ੍ਹਾਂ ਦੇ ਵੀ ਜਿਹੜੇ ਹੋਰ ਭਾਸ਼ਾਵਾਂ ਦੇ ਗਿਆਤਾ ਵੀ ਹੋਣ, ਕਥਾ ਕੀਰਤਨੀਏ ਤਿਆਰ ਕਰਨ ਲਈ ਅਸੀਂ ਸਿੱਖ ਸਟੱਡੀ ਸੈਂਟਰ ਦੀ ਗੁਰਮਤਿ ਟੀਚਰ ਟ੍ਰੇਨਿੰਗ ਦੀ ਇੱਕ ਡਿਗਰੀ 2022 ਤੋਂ ਸ਼ੁਰੂ ਕੀਤੀ ਹੋਈ ਆ ਔਰ ਉਹਦੇ ਵਿੱਚ ਸਾਰਾ ਹੀ ਬੱਚਿਆਂ ਦੀ ਫੀਸ ਮਾਫ ਆ, ਉਹਨਾਂ ਦਾ ਹੋਸਟਲ ਦੇ ਕੋਈ ਪੈਸਾ ਨਹੀਂ, ਮਤਲਬ ਫ੍ਰੀ, ਭੇਟਾ ਰਹਿਤ ਉਹਨਾਂ ਦਾ ਉੱਥੇ ਹੋਸਟਲਾਂ ਦੇ ਵਿੱਚ ਖਾਣਾ ਵੀ ਆ। ਤੇ ਉਹ ਆਏ ਸਾਲ ਅਸੀਂ 25 ਵਿਦਿਆਰਥੀ ਦਾਖਲ ਕਰਦੇ ਹਾਂ ਚੁਣ ਕੇ, ਜਿਹੜੇ ਸਾਰੇ ਹੀ ਅੰਮ੍ਰਿਤਧਾਰੀ ਵਿਦਿਆਰਥੀ ਹੁੰਦੇ ਨੇ। ਤੇ ਉਹ ਬਹੁਤ ਵਧੀਆ ਸਾਡਾ ਸੈਂਟਰ ਚੱਲਦਾ ਪਿਆ ਔਰ ਉਹ ਬੱਚਿਆਂ ਦੀ ਵੀ ਬਹੁਤ ਵਧੀਆ ਪਰਫਾਰਮੈਂਸ ਆ। ਉਹਨਾਂ ਉਰਦੂ, ਫਾਰਸੀ ਦੇ ਵੀ ਉਹ ਗਿਆਤਾ ਬਣ ਚੁੱਕੇ ਨੇ, ਕੰਪਿਊਟਰ ਦੇ ਵੀ। ਉਹ ਦੇਸ਼ਾਂ ਵਿਦੇਸ਼ਾਂ ਜਿੱਥੇ ਵੀ ਕਿਤੇ ਸਿੱਖੀ ਦਾ ਫੈਲਾਅ ਪ੍ਰਚਾਰ ਕਰਨ ਲਈ ਜਾਂ ਮਤਲਬ ਉਹ ਕਥਾ ਕੀਰਤਨੀਏ ਬਣ ਕੇ ਜਾਣ, ਉਹਨਾਂ ਨੂੰ ਭਾਸ਼ਾ ਦੀ ਕੋਈ ਸਮੱਸਿਆ ਨਾ ਹੋਵੇ। ਦੂਸਰਾ, ਅਸੀਂ ਮਤਲਬ Khalsa College ਦੇ ਵਿੱਚ BA ਦੇ ਵਿੱਚ ਧਾਰਮਿਕ ਸਿੱਖਿਆ ਦਾ ਗੁਰਮਤਿ ਨਾਲ ਸੰਬੰਧਿਤ ਇਲੈਕਟਿਵ ਵਿਸ਼ਾ ਵੀ ਦਿੰਦੇ ਹਾਂ ਵਿਦਿਆਰਥੀਆਂ ਨੂੰ, MA religious study ਵੀ ਆ। ਔਰ ਸਾਡੇ ਆਏ ਸਾਲ ਅਸੀਂ ਇਹ ਗੁਰਮਤਿ ਸੰਬੰਧੀ, ਸਿੱਖ ਇਤਿਹਾਸ ਸੰਬੰਧੀ ਬੱਚਿਆਂ ਦੇ ਆਪੋ ਵਿੱਚ ਕੰਪੀਟੀਸ਼ਨ ਵੀ ਕਰਾਉਂਦੇ ਆ। ਔਰ ਉਹ ਕੰਪੀਟੀਸ਼ਨਾਂ ਦੇ ਵਿੱਚ ਵਿਸ਼ੇਸ਼ ਗੱਲ ਇਹ ਆ, ਉਹਨਾਂ ਵਿਸ਼ੇਸ਼ ਜੇਤੂ ਬੱਚਿਆਂ ਨੂੰ ਸਰਟੀਫਿਕੇਟ ਵੀ ਦਿੰਦੇ ਆ ਔਰ ਕੈਸ਼ ਪ੍ਰਾਈਜ਼ ਵੀ ਦਿੰਦੇ ਆ। ਇਹ ਸਾਰੇ ਕੈਸ਼ ਪ੍ਰਾਈਜ਼ ਤੇ ਸਰਟੀਫਿਕੇਟ ਆਰੰਭਕ ਅਰਦਾਸ ਵਾਲੇ ਦਿਨ ਦਿੱਤੇ ਜਾਂਦੇ ਨੇ। ਤੇ ਹੋਰ ਵੀ ਅਹਿਮ ਗੱਲ, ਸ਼੍ਰੋਮਣੀ ਕਮੇਟੀ ਵੱਲੋਂ ਕਈ ਤਰ੍ਹਾਂ ਦੇ ਧਾਰਮਿਕ ਮੁਕਾਬਲੇ ਕਰਾਏ ਜਾਂਦੇ ਆ। ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵਾਲਿਆਂ ਵੱਲੋਂ ਕਈ ਧਾਰਮਿਕ ਮੁਕਾਬਲੇ ਕਰਾਏ ਜਾਂਦੇ ਆ। ਔਰ ਵਿਸ਼ੇਸ਼ ਦਿਲਚਸਪੀ ਦੀ ਗੱਲ ਇਹ ਆ ਵੀ ਉਹ ਸਾਰੇ ਮੁਕਾਬਲਿਆਂ ਚੋਂ Khalsa College ਦੇ ਵਿਦਿਆਰਥੀ ਹੀ ਇਕੱਲੇ ਅੱਧੇ ਤੋਂ ਵੱਧ ਕੈਸ਼ ਪ੍ਰਾਈਜ਼ ਤੇ ਵਜ਼ੀਫੇ ਹਾਸਲ ਕਰਦੇ ਨੇ। ਅਸੀਂ ਸਾਰੀਆਂ ਸੰਸਥਾਵਾਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੋਂ ਇੱਕ ਦਿਨ ਪਹਿਲਾਂ ਨਗਰ ਕੀਰਤਨ ਦੇ ਵਿੱਚ ਸਟਾਫ, ਮੈਨੇਜਿੰਗ ਕਮੇਟੀ, ਕੋਈ ਸਾਡੇ 25,000 ਵਿਦਿਆਰਥੀ ਨੇ ਸਾਰੀਆਂ ਸੰਸਥਾਵਾਂ ਦੇ, ਇਹ ਅਸੀਂ ਹਰਿਮੰਦਰ ਸਾਹਿਬ ਜਾ ਕੇ ਆਪਣੇ ਮਤਲਬ ਸਿੱਖੀ ਦੇ ਜਿਹੜੀ ਧਰੋਹਰ ਆ ਸਾਡੀ ਹਰਿਮੰਦਰ ਸਾਹਿਬ, ਉੱਥੇ ਜਾ ਕੇ ਨਤਮਸਤਕ ਹੁੰਦੇ ਆ ਔਰ ਬੱਚਿਆਂ ਨੂੰ ਆਪਦੀ ਇਸ ਖਾਲਸਾਈ ਪਰੰਪਰਾ ਨਾਲ, ਖਾਲਸਾ ਮਰਿਆਦਾ ਨਾਲ, ਗੁਰਮਤਿ ਨਾਲ ਜੋੜਨ ਲਈ ਵਿਸ਼ੇਸ਼ ਉਪਰਾਲੇ ਕਰਦੇ ਰਹਿੰਦੇ। ਅਸੀਂ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਵੀ 2019 ਚ ਇੰਨੀ ਵੱਡੀ ਪੱਧਰ ਤੇ ਮਨਾਇਆ ਸੀ ਵੀ ਜਿਹਦੇ ਚ ਸ਼ਹਿਰ ਦੀਆਂ, ਦੂਰ ਦੁਰੇਡੇ ਦੀਆਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਸੀ। ਸਾਰੇ ਜਿਹੜੇ ਮਤਲਬ ਹੋਰ ਜਥੇਬੰਦੀਆਂ ਦੇ ਨੁਮਾਇੰਦੇ, ਇਹ ਮਤਲਬ ਸਾਡੇ ਉਹ ਵੀ ਇੱਥੇ ਉਹਨਾਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਔਰ ਪਿੱਛੇ ਹੀ ਅਸੀਂ ਆਏ ਸਾਲ ਇੱਕ ਪੁਸਤਕ ਮੇਲਾ ਕਰਾਉਂਦੇ ਹਾਂ। ਗੁਰੂ ਤੇਗ ਬਹਾਦਰ ਜੀ ਦੇ ਜਿਹੜੀ ਸ਼ਤਾਬਦੀ ਨਾਲ ਸੰਬੰਧਿਤ ਦੋ ਕਿਤਾਬਾਂ ਵਿਸ਼ੇਸ਼ ਤੌਰ ਤੇ ਛਪਵਾ ਕੇ ਤੇ ਅਸੀਂ ਸਿੰਘ ਸਾਹਿਬ ਦਰਬਾਰ ਸਾਹਿਬ ਜੀ ਤੋਂ ਰਿਲੀਜ਼ ਕਰਾਈਆਂ ਸੀ। ਸਾਡਾ ਸੰਵਾਦ ਮੈਗਜ਼ੀਨ ਵੀ ਆ, ਉਹ ਵੀ ਸਮੇਂ-ਸਮੇਂ ਅਸੀਂ ਉਹਦੇ ਵਿੱਚ ਗੁਰਮਤਿ ਸਰਗਰਮੀਆਂ, ਜਿਵੇਂ ਗੁਰੂ ਨਾਨਕ ਦੇਵ ਜੀ ਦੀ ਜਿਹੜਾ 550 ਸਾਲਾ ਸੀ, ਉਹਦੇ ਸੰਬੰਧੀ ਵਿਸ਼ੇਸ਼ ਲੇਖ ਸੀ। ਫਿਰ ਸਾਡਾ ਮਤਲਬ ਜਿਹੜੀ ਸਾਡੀ ਸਿੰਘ ਸਭਾ ਲਹਿਰ ਸੀ ਜਿਹੜੀ, ਉਹਦਾ 150 ਸਾਲਾ ਅਸੀਂ ਮਤਲਬ ਮਨਾਇਆ। ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਬਹੁਤ ਵੱਡਾ ਸੈਮੀਨਾਰ ਕਰਾਇਆ ਗਿਆ। ਦਮਦਮੀ ਟਕਸਾਲ ਨਾਲ ਜੁੜ ਕੇ ਬਹੁਤ ਵੱਡਾ ਸੈਮੀਨਾਰ ਕਰਾਇਆ ਗਿਆ। ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ ਖਾਲਸਾ ਕਾਲਜ ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਦੇਣ, ਅਕਾਲੀ ਦਲ ਦੇ ਉਤਪਤੀ ਇਤਿਹਾਸ ਸੰਬੰਧੀ ਸਮੇਂ-ਸਮੇਂ ਅਸੀਂ ਉਪਰਾਲੇ ਕਰਦੇ ਰਹਿੰਦੇ ਹਾਂ। ਇਹ ਸਾਡੀ ਮੈਨੇਜਿੰਗ ਕਮੇਟੀ ਦਾ ਵਿਸ਼ੇਸ਼ ਇੱਕ ਸੋਚ ਆ, ਇੱਕ ਉਹਨਾਂ ਦਾ ਵਿਜ਼ਨ ਆ ਵੀ ਅਸੀਂ ਦੁਨਿਆਵੀ ਵਿੱਦਿਆ ਦੇਣ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਆਪਦੀ ਖਾਲਸਾ ਪਰੰਪਰਾ ਤੇ ਸਿੱਖ ਇਤਿਹਾਸ ਤੇ ਗੁਰਮਤਿ ਨਾਲ ਜੋੜਨ ਲਈ ਵੀ ਇਹ ਖਾਲਸਾ ਕਾਲਜ ਮਤਲਬ ਸਮੇਂ-ਸਮੇਂ ਆਪਣੀਆਂ ਕੋਸ਼ਿਸ਼ਾਂ ਕਰਦਾ ਰਹਿੰਦਾ ਹੈ। ਸਾਡਾ ਰੋਜ਼ ਹੀ ਗੁਰਦੁਆਰਾ ਸਾਹਿਬ ਪੂਰੀ ਮਰਿਆਦਾ ਦੇ ਤਹਿਤ ਸਵੇਰੇ ਸ਼ਾਮ ਇਹ ਗੁਰਮਤਿ ਸਟੱਡੀ ਦੇ ਬੱਚੇ ਹਾਜ਼ਰੀਆਂ ਭਰਦੇ ਆ, ਹੋਸਟਲਾਂ ਦੇ ਬੱਚੇ ਹਾਜ਼ਰੀਆਂ ਭਰਦੇ ਆ। ਤੇ ਇਸ ਪੱਖ ਤੋਂ ਵੀ ਖਾਲਸਾ ਕਾਲਜ ਜਿਹੜਾ ਉਹ ਕਈ ਪਹਿਲ ਕਦਮੀਆਂ ਲੈਂਦਾ ਹੈ। ਔਰ ਇਹ ਸਾਰੀਆਂ ਜਿਹੜੀਆਂ ਧਾਰਮਿਕ ਵੱਡੀਆਂ ਸ਼ਖਸੀਅਤਾਂ ਨੇ, ਭਾਵੇਂ ਸਾਡੇ ਬਹੁਤ ਹੀ ਸਤਿਕਾਰਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੋਣ, ਭਾਵੇਂ ਹੈੱਡ ਗ੍ਰੰਥੀ ਸਾਹਿਬਾਨ ਹੋਣ, ਉਹਨਾਂ ਦੇ ਅਕਸਰ ਹੀ ਸਮੇਂ-ਸਮੇਂ ਇੱਥੇ ਆ ਕੇ ਉਹ ਬੱਚਿਆਂ ਨੂੰ ਸੰਬੋਧਨ ਕਰਦੇ ਨੇ ਔਰ ਉਹਨਾਂ ਤੋਂ ਅਸੀਂ ਆਸ਼ੀਰਵਾਦ ਲੈ ਕੇ ਮਤਲਬ ਚੱਲਦੇ ਹਾਂ। ਤੇ ਬਹੁਤ ਸਾਰੀਆਂ ਜਿਹੜੀਆਂ ਸਿੱਖ ਇਤਿਹਾਸ ਨਾਲ ਸੰਬੰਧਿਤ ਪੁਸਤਕਾਂ ਨੇ, ਉਹ ਵੀ ਅਸੀਂ ਦੁਬਾਰਾ ਉਹਨਾਂ ਦੀ ਪੁਨਰ ਪ੍ਰਕਾਸ਼ਨਾ ਕੀਤੀ ਆ। ਖਾਲਸਾ ਕਾਲਜ ਦੇ ਜਿਹੜਾ ਸਿੱਖ ਇਤਿਹਾਸ ਖੋਜ ਕੇਂਦਰ ਆ, ਉਹ ਬਹੁਤ ਇੱਕ ਮਿਆਰੀ ਖੋਜ ਕੇਂਦਰ ਆ ਉਸ ਪੱਖ ਤੋਂ ਵੀ। ਤੇ ਖਾਲਸਾ ਕਾਲਜ ਆਪਦੇ ਜੋੜਾ ਉਦੇਸ਼ ਆ, ਵਿੱਦਿਆ ਤੇ ਆਪਦੇ ਮਤਲਬ ਇਤਿਹਾਸ, ਆਪਣੇ ਧਰਮ, ਆਪਣੇ ਸਿੱਖ ਸਿਧਾਂਤਾਂ ਦੇ ਪ੍ਰਤੀ ਪੂਰੀ ਤਰ੍ਹਾਂ ਇੱਕ ਵਚਨਬੱਧ ਰਹਿੰਦਿਆਂ ਹੋਇਆਂ ਆਪਦੀਆਂ ਸਰਗਰਮੀਆਂ ਕਰਦਾ ਰਹਿੰਦਾ ਹੈ। ਤੇ ਅਸੀਂ ਸਾਰੇ ਹੀ ਸਰੋਤਿਆਂ, ਦਰਸ਼ਕਾਂ ਨੂੰ ਸਾਡੀ ਅਪੀਲ ਆ ਵੀ ਉਹ ਵੀ ਸਾਡੇ ਮਤਲਬ ਇਹ ਸਿੱਖ ਸਿਧਾਂਤਾਂ, ਸਿੱਖੀ ਦੇ ਨਾਲ ਮਤਲਬ ਜਿਹੜੇ ਪਿਆਰ ਕਰਨ ਵਾਲੇ ਨੇ, ਉਹ ਜ਼ਰੂਰ ਇਹ ਸਮੇਂ-ਸਮੇਂ ਸਾਡੇ ਸਰਗਰਮੀਆਂ ਨੂੰ ਦੇਖਣ, ਉਹਨਾਂ 'ਚ ਭਾਗ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਸਮੇਂ ਖਾਲਸਾ ਕਾਲਜ ਦੇ ਕੰਪਲੈਕਸ ਵਿੱਚ ਹਾਂ। ਗੁਰਦੁਆਰਾ ਸਾਹਿਬ ਖਾਲਸਾ ਕਾਲਜ ਦੀ ਬਖਸ਼ਿਸ਼ ਦਾ ਸਦਕਾ, ਜੋ 1896 ਚ ਸਥਾਪਿਤ ਹੋਇਆ, ਔਰ ਸਾਡੇ ਪੁਰਖਿਆਂ ਦੀ ਭਾਵਨਾ ਸੀ ਕਿ ਸਾਡਾ ਜਿਹੜਾ ਅਗਲੀਆਂ ਪੀੜ੍ਹੀਆਂ ਨੇ, ਇਹ ਆਪਣੇ ਵਿਰਸੇ ਤੇ ਵਿਰਾਸਤ ਨਾਲ ਭਾਵੁਕ ਤੌਰ ਤੇ ਅਟੈਚਮੈਂਟ ਰਹੇ, ਕਿਉਂਕਿ ਇੱਥੇ ਸਮੂਹ ਗੁਰੂ ਸਾਹਿਬਾਨ ਜੀ ਦੇ ਪ੍ਰਕਾਸ਼ ਪੁਰਬ ਮਨਾਏ ਜਾਂਦੇ ਆ ਔਰ ਸਵੇਰ ਸ਼ਾਮ ਜਿਹੜਾ ਸਾਡਾ ਵਿਦਿਆਰਥੀ, ਅਧਿਆਪਕ ਵਰਗ ਨਮਸਕਾਰ ਕਰਦਾ ਹੈ। ਬਹੁਤ ਸਾਰੇ ਬੱਚੇ ਨਿਤਨੇਮ ਕਰਦੇ ਆ। ਗੁਰਬਾਣੀ ਸੰਥਿਆ ਦੀ ਕਲਾਸ ਇੱਥੇ ਹੁੰਦੀ ਹੈ, ਕੀਰਤਨ ਦੀਆਂ ਕਲਾਸਾਂ ਲੱਗਦੀਆਂ ਨੇ। ਔਰ ਮੇਰੇ ਇੱਧਰ ਖੱਬੇ ਹੱਥ ਕਿਉਂਕਿ ਗੁਰਮਤਿ ਸਿੱਖਿਆ ਸੈਂਟਰ ਹੈ, ਜਿੱਥੇ 60 ਦੇ ਕਰੀਬ ਜਿਹੜੇ ਵਿਦਿਆਰਥੀ ਵਿਦਿਆਰਥਣਾਂ ਅੰਮ੍ਰਿਤਧਾਰੀ ਨੇ, ਇਹਨਾਂ ਨੇ BA ਵੀ ਕਰਨੀ ਹੈ, MA ਵੀ ਕਰਨੀ ਹੈ ਔਰ ਇਹ ਸਾਡੇ ਭਵਿੱਖ ਦੇ ਬਹੁਤ ਅੱਛੇ ਪ੍ਰਚਾਰਕ ਨੇ, ਕਿਉਂਕਿ ਇਹਨਾਂ ਨੂੰ ਕਥਾ ਦਾ ਔਰ ਵਿਆਖਿਆ, ਭਾਸ਼ਣ, ਕੀਰਤਨ, ਤਾਂਤੀ ਸਾਜ਼ ਦੀ ਸਿਖਲਾਈ ਦਿੱਤੀ ਜਾਂਦੀ ਹੈ, ਜਿਹੜੀ ਬਿਲਕੁਲ ਫ੍ਰੀ ਹੈ। ਇਹ ਸਾਡੇ ਪ੍ਰਬੰਧਕਾਂ ਦੀ ਭਾਵਨਾ ਹੈ ਕਿ ਭਵਿੱਖ ਦੀਆਂ ਲੋੜਾਂ ਨੂੰ ਮੁੱਖ ਰੱਖ ਕੇ ਦੇਸ਼ ਵਿਦੇਸ਼ ਦੇ ਵਿੱਚ ਸਾਡੇ ਇਸ ਤਰ੍ਹਾਂ ਦੇ ਪ੍ਰਚਾਰਕ ਜਾਣ ਜਿਹੜੇ ਟੀਚਰ ਹੋਣ। ਇਹ ਗੁਰਮਤਿ ਟੀਚਰ ਟ੍ਰੇਨਿੰਗ ਕੋਰਸ ਹੈ, ਜਿਹਦੇ ਵਿੱਚ ਇਹ ਸਾਰੇ ਵਿਦਿਆਰਥੀ ਜਿਹੜੇ ਹੈ, ਇਹ ਬਹੁਤ ਭਾਵਨਾ ਨਾਲ ਕਾਰਜ ਕਰਦੇ ਆ। ਤੇ ਸੱਜੇ ਹੱਥ ਕਿਉਂਕਿ ਸਿੱਖ ਇਤਿਹਾਸ ਖੋਜ ਕੇਂਦਰ ਹੈ, ਬੜੀ ਸ਼ਾਨਦਾਰ ਇਮਾਰਤ ਬਣੀ, 1929 ਚ ਸਥਾਪਿਤ ਹੋਇਆ ਹੋਇਆ। ਤਾਂ ਭਾਵੇਂ ਨਵੀਨ ਇਮਾਰਤ ਹੈ, ਇਹਦੇ ਵਿੱਚ ਜਿੰਨੀ ਸਾਂਭ ਸੰਭਾਲ ਸਾਡੇ ਵਡੇਰਿਆਂ ਨੇ ਕੀਤੀ, ਡਾਕਟਰ ਗੰਡਾ ਸਿੰਘ ਜੀ, ਡਾਕਟਰ ਕਿਰਪਾਲ ਸਿੰਘ ਜੀ, ਡਾਕਟਰ ਵਿਦਿਆਰਥੀ ਜੀ, ਫਿਰ ਕੁਲਵਿੰਦਰ ਸਿੰਘ ਰਹੇ, ਮੈਂ ਖੁਦ ਇੱਥੇ ਰਿਹਾ। ਪਰ ਇੱਥੇ ਮੈਕਸੀਮਮ ਜਿੰਨੇ ਖੋਜਾਰਥੀ ਨੇ, ਇਤਿਹਾਸਕਾਰ ਨੇ, MPhil, PhD ਵਾਲੇ, ਔਰ ਇਹ ਇੱਕ ਉਹ ਕੇਂਦਰ ਹੈ ਜਿਹਦੇ ਵਿੱਚ ਬਹੁਤ ਵੱਡੀ ਸੰਭਾਲ ਕੀਤੀ ਗਈ, ਜਿੱਥੇ ਹੱਥ ਲਿਖਤ ਨਿਤਨੇਮ ਦੇ ਗੁਟਕੇ ਵੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਵੀ ਨੇ, ਔਰ ਰਮਾਇਣ ਮਹਾਭਾਰਤ ਤੋਂ ਲੈ ਕੇ ਪੁਰਾਤਨ ਬਹੁਤ ਸਾਰੇ ਸਰੋਤ ਗ੍ਰੰਥ ਵੀ ਜਿਹੜੇ ਹੱਥ ਲਿਖਤ ਹੈ, ਉਹ ਇਸਲਾਮ ਨਾਲ ਸੰਬੰਧਿਤ ਵੀ ਨੇ, ਬਹੁਤ ਕੀਮਤੀ ਨੇ, ਸ਼ਸਤਰ ਨੇ। ਔਰ ਇਹ ਸਾਡੀ ਇਤਿਹਾਸਕਾਰੀ ਦਾ ਮੂਲ ਧੁਰਾ ਹੈ, ਜਿੱਥੇ ਬਹੁਤ ਵੱਡੀ ਗਿਣਤੀ ਵਿੱਚ ਡਿਜੀਟਲ ਕਰਵਾ ਕੇ ਸਾਡੇ ਪ੍ਰਬੰਧਕਾਂ ਨੇ ਇਹ ਸਾਰੇ ਪੁਰਾਤਨ ਅਖਬਾਰਾਂ ਨੂੰ, ਮੈਗਜ਼ੀਨਾਂ ਨੂੰ, ਜਿਹੜੇ 600-700 ਜਿਲਦਾਂ ਦੇ ਵਿੱਚ ਇੱਥੇ 1901 ਤੋਂ ਲੈ ਕੇ ਬਹੁਤ ਦੁਰਲੱਭ ਖਜ਼ਾਨਾ ਸਾਂਭਿਆ ਹੋਇਆ ਸੀ, ਉਹਨੂੰ ਡਿਜੀਟਲ ਕਰਵਾ ਦਿੱਤਾ ਗਿਆ, ਤਾਂ ਕਿ ਭਵਿੱਖ ਵਿੱਚ ਸਾਡੇ ਖੋਜਾਰਥੀ ਹਰ ਖੇਤਰ ਦੇ, ਲਿਟਰੇਚਰ ਦਾ ਹੋਵੇ, ਧਰਮ ਦਾ ਹੋਵੇ, ਇਤਿਹਾਸ ਦਾ ਹੋਵੇ, ਇੱਥੋਂ ਆ ਕੇ ਲਾਹਾ ਲੈਂਦਾ ਹੈ। ਔਰ ਕਿਉਂਕਿ ਗੁਰਦੁਆਰਾ ਸਾਹਿਬ ਸਾਡੀ ਸਮੂਹ ਸਿੱਖੀ ਦੀ ਜਿੰਦ ਜਾਨ ਹੈ ਔਰ ਅੱਜ ਵੀ ਇਹ ਸਾਡਾ ਬਹੁਤ ਵੱਡਾ ਕੇਂਦਰ ਹੈ ਖਾਲਸਾ ਕਾਲਜ ਦੇ ਵਿੱਚ, ਜਿਹਦੇ ਵਿੱਚ ਸਾਡੇ ਇੰਨੇ ਅਦਾਰਿਆਂ ਦੇ ਸਾਰੇ ਹੀ ਬੱਚੇ ਜਿਹੜੇ ਉਹ ਕੀਰਤਨ ਜਾਣਦੇ ਨੇ, ਉਹ ਕਥਾ ਕਰ ਲੈਂਦੇ ਨੇ, ਅਰਦਾਸ ਕਰਦੇ ਨੇ, ਹੁਕਮਨਾਮਾ ਲੈਂਦੇ ਆ। ਔਰ ਸਾਰੇ ਅਦਾਰਿਆਂ ਵਿੱਚ ਜਿਹੜੀ ਕਿਉਂਕਿ ਬੱਚੇ ਸਵੇਰ ਦੀ ਪ੍ਰੇਅਰ ਕਰਦੇ ਆ, ਅਰਦਾਸ ਕਰਦੇ ਆ, ਕੀਰਤਨ ਕਰਦੇ ਆ। ਔਰ ਮੇਨ ਕਿਉਂਕਿ ਮੁੱਖ ਕਾਲਜ ਹੈ, ਸਾਡੀ ਮਾਂ ਸੰਸਥਾ ਅਸੀਂ ਕਹਿੰਦੇ ਹੁੰਦੇ ਆ ਕਿ ਜਿਹਦੀ ਸਥਾਪਨਾ ਦੀ ਛਤਰ ਛਾਇਆ ਹੇਠ ਸਾਡੇ ਫਿਰ ਹੁਣ 14 ਕਾਲਜ, ਛੇ ਸਕੂਲ ਸਥਾਪਿਤ ਹੋਏ। ਪਰ ਇਹ ਜਿਹੜਾ ਮੁੱਖ ਮਿਸ਼ਨ ਜਿਸ ਭਾਵਨਾ ਨਾਲ ਇਹ ਕਾਲਜ ਦੀ ਇਹ ਹੋਂਦ ਹੈ, ਇਹਨੇ ਆਪਣੀਆਂ ਧਾਰਮਿਕ ਪਰੰਪਰਾਵਾਂ ਨੂੰ, ਮਰਯਾਦਾ ਨੂੰ ਸਾਂਭਿਆ ਹੋਇਆ, ਚਾਹੇ ਸਿੱਖ ਰਹਿਤ ਮਰਯਾਦਾ ਬਣੀ ਪ੍ਰੋਫੈਸਰ ਤੇਜਾ ਸਿੰਘ ਖਾਲਸਾ ਕਾਲਜ ਦੇ, ਚਾਹੇ ਟੀਕਾਕਾਰੀ ਹੋਈ, ਗਿਆਨੀ ਬਿਸ਼ਨ ਸਿੰਘ ਜੀ ਨੇ ਸਭ ਤੋਂ ਪਹਿਲਾਂ 1909 ਵਿੱਚ ਇੱਥੇ ਆਏ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ, ਦਸਮ ਪਾਤਸ਼ਾਹ ਦੀ ਬਾਣੀ ਦਾ ਟੀਕਾ ਕੀਤਾ। ਫਿਰ ਪ੍ਰੋਫੈਸਰ ਸਾਹਿਬ ਸਿੰਘ ਜੀ ਰਹੇ, ਡਾਕਟਰ ਗੰਡਾ ਸਿੰਘ ਜੀ ਦੀ ਇਤਿਹਾਸਕਾਰੀ, ਡਾਕਟਰ ਤਾਰਨ ਸਿੰਘ ਜੀ ਹੋਣਾਂ ਦੀ ਫਿਲਾਸਫੀ, ਡਾਕਟਰ ਵਿਦਿਆਰਥੀ ਜੀ ਦਾ ਕਾਰਜ, ਡਾਕਟਰ ਕਿਰਪਾਲ ਸਿੰਘ ਜੀ ਹੋਣਾਂ ਦਾ ਕਾਰਜ, ਔਰ ਇਹ ਡਾਕਟਰ ਜੋਧ ਸਿੰਘ ਜੀ ਜੋ 1905 ਵਿੱਚ ਧਾਰਮਿਕ ਵਿਭਾਗ ਸਥਾਪਿਤ ਹੋਇਆ, ਉਹਦੇ ਪਹਿਲੇ ਮੁਖੀ ਵੀ ਸਨ, ਬਾਅਦ 'ਚੋਂ ਬਤੌਰ ਪ੍ਰਿੰਸੀਪਲ ਵੀ ਰਹੇ, ਫਿਰ ਉਹ ਵਾਈਸ ਚਾਂਸਲਰ ਹੋਏ ਪੰਜਾਬੀ ਯੂਨੀਵਰਸਿਟੀ ਦੇ। ਤਾਂ ਮੇਰਾ ਕਹਿਣ ਤੋਂ ਭਾਵ ਕਿ ਜਿਹੜਾ ਪਹਿਲਾ ਪ੍ਰਚਾਰਕ ਮਿਸ਼ਨਰੀ ਕਾਲਜ ਵੀ ਬਣਾਇਆ ਸ਼੍ਰੋਮਣੀ ਕਮੇਟੀ ਨੇ 1927 ਚ, ਉਹਨੂੰ ਪੜ੍ਹਾਉਣ ਵਾਲੇ ਵੀ ਖਾਲਸਾ ਕਾਲਜ ਦੇ ਪ੍ਰੋਫੈਸਰ ਹੁੰਦੇ ਸਨ। ਮਤਲਬ ਖਾਲਸਾ ਕਾਲਜ ਆਪਣੀ ਹੋਂਦ ਕਾਲ ਤੋਂ ਲੈ ਕੇ ਅੱਜ ਤੱਕ ਆਪਣੀ ਧਾਰਮਿਕ ਆਸਥਾ, ਸਿੱਖ ਪਰੰਪਰਾਵਾਂ, ਮਰਿਆਦਾਵਾਂ, ਸਿੱਖ ਫਲਸਫਾ, ਇਸ ਸਭ ਦੇ ਨਾਲ ਨਾਲ ਇਹਦੀ ਪ੍ਰਸਾਰ ਵਾਸਤੇ, ਪ੍ਰਚਾਰ ਵਾਸਤੇ ਸਦੀਵ ਕਾਲ ਕਾਰਜਸ਼ੀਲ ਹੈ। ਅੱਜ ਵੀ ਅਸੀਂ ਇਹ ਮਾਣ ਨਾਲ ਕਹਿ ਸਕਦੇ ਹਾਂ ਕਿ ਅਸੀਂ ਆਪਣੀਆਂ ਮਹਾਨ ਪਰੰਪਰਾਵਾਂ ਨੂੰ, ਮਰਿਆਦਾਵਾਂ ਨੂੰ ਸਾਡੇ ਪ੍ਰਬੰਧਕਾਂ ਨੇ, ਸਾਡੇ ਮੁਖੀਆਂ ਨੇ ਬਹੁਤ ਵੱਡੇ ਪੱਧਰ ਤੇ ਸਾਂਭਿਆ। ਔਰ ਅਸੀਂ ਅਰਦਾਸ ਕਰਦੇ ਹਾਂ ਕਿ ਸਾਡਾ ਸਮੂਹ ਵਿਦਿਆਰਥੀ ਵਰਗ, ਜਿਹਦੇ ਵਿੱਚੋਂ ਕਿਉਂਕਿ ਵੱਖ-ਵੱਖ ਧਰਮਾਂ ਦੇ ਬੱਚੇ ਵੀ ਪੜ੍ਹਦੇ ਨੇ, ਵੱਖ-ਵੱਖ ਧਰਮਾਂ ਦੇ ਜਿਹੜੇ ਆ ਪ੍ਰੋਫੈਸਰ ਸਾਹਿਬਾਨ ਵੀ ਹੈਗੇ ਨੇ, ਇਹ ਸਾਡਾ ਉਹ ਧਰਮ ਨਿਰਪੱਖਤਾ ਦਾ ਉਹ ਕੇਂਦਰ ਹੈ ਜਿਹੜਾ ਗੁਰੂ ਸਾਹਿਬਾਨ ਦੇ ਮਹਾਨ ਫਲਸਫੇ ਜਿਹੜਾ ਹੈ, ਉਹਦੇ ਤੇ ਆਧਾਰ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ, ਤੇ ਉਸ ਭਾਵਨਾ ਨਾਲ ਜਿਹੜਾ ਹੈ ਇਹ ਕਾਰਜਸ਼ੀਲ ਹੈ। ਤਾਂ ਇਹਦੇ ਨਾਲ ਅਸੀਂ ਸਮਝਦੇ ਹਾਂ ਕਿ ਸਾਡੀਆਂ ਭਵਿੱਖ ਦੀਆਂ ਇਸ ਤੋਂ ਵੀ ਹੋਰ ਵੱਡੀਆਂ ਯੋਜਨਾਵਾਂ ਨੇ ਸਾਡੇ ਪ੍ਰਬੰਧਕਾਂ ਦੀਆਂ ਜਾਂ ਮੇਨ ਕਾਲਜ ਦੀਆਂ, ਕਿ ਅਸੀਂ ਹਰ ਅਮੀਰ ਪਰੰਪਰਾ ਨੂੰ ਸਾਡੇ ਬੱਚਿਆਂ 'ਚ ਹੋਵੇ ਔਰ ਸਾਡੇ ਬੱਚੇ ਚੜ੍ਹਦੀ ਕਲਾ ਵਾਲੇ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।